ਹੈਲੋ, ਹਾਂਜੀ, ਆਪ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਭ ਠੀਕ ਠਾਕ। ਹੁਣ ਲਾਉਂਦੇ ਆਪਾਂ ਸਵੇਰ ਵਾਲੇ ਕੰਮਾਂ ਨਾਲ ਮੱਥਾ। ਦੇਖੋ, ਬੈੱਡ ਕੱਪੜੇ ਲੀੜੇ ਨਾਲ ਧੋ ਧੋ ਕੇ ਭਰੇ ਪਏ ਨੇ। ਹੁਣ ਆਪਾਂ ਇਹਨੂੰ ਸਾਫ ਸਫਾਈਆ ਕਰਦੇ ਹਾਂ, ਝਾੜੂ ਪੋਚਾ। ਬਾਹਰਲੇ ਕੰਮ ਕੁਛ ਨਿਬੜ ਗਏ ਸੀ ਹਨਾ, ਕੱਪੜੇ ਧੋਤੇ, ਝਾੜੂ ਝੂੜੂ ਲਾਤਾ ਸੀ ਤੇ ਹੁਣ ਰਹਿ ਗਿਆ ਅੰਦਰ। ਅੰਦਰ ਮੈਨੂੰ ਆਇਆ ਸੀ, ਮੈਂ ਅੰਦਰ ਤਾਂ ਹਨਾ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਮੈਂ ਅੰਦਰਲਾ ਤਾਂ ਹਨਾ ਬਣ ਜਾਂਦਾ, ਬਾਹਰਲਾ ਕਰਨਾ ਬਹੁਤ ਔਖਾ ਕੰਮ। ਧੁੱਪੇ ਬਾਹਰ ਬਾਹਰ ਮੇਰਾ ਸਾਰਾ ਨਿਬੜ ਗਿਆ, ਹੁਣ ਰਹਿ ਗਿਆ ਆਪਣਾ ਅੰਦਰਲਾ। ਅੰਦਰ ਆਪਾਂ ਇੱਕ ਘੰਟਾ ਲੱਗ ਜੂ ਪੋਚੇ ਲਾਉਣ ਤੇ ਤੇ ਸਫਾਈਆਂ ਕਰਨ। ਕੀ ਹੋ ਗਿਆ? ਇੱਥੇ ਸਹੀ ਹੈ ਬਿਸਤਰੇ। ਹੈਪੀ ਆ ਗਿਆ ਕਰਾ ਲਾਉਣ ਕਿਸੇ ਮੁੰਡੇ ਦੋਸਤ ਨਾਲ। ਇਹ ਕੱਪੜੇ ਲਾ ਕੇ ਸਿੱਟ ਗਿਆ, ਹੁਣ ਹੋਰ ਪਾ ਕੇ ਸਿੱਟ ਲੈ ਗਿਆ। ਟਰੈਕਟਰ ਤੇ ਤਾਂ ਉਹਨੂੰ ਜਮੇ ਹੀ ਨਹੀਂ ਥਕੇਵਾਂ ਆਉਂਦਾ, ਚਾਹੇ ਉਹਨੂੰ ਸਾਰਾ ਦਿਨ ਲਈ ਫਿਰ। ਰਾਤ 2:30 ਵਜੇ ਆਇਆ, ਇੱਧਰ ਕਿਸੇ ਨੇ ਸਾਡੀ ਜਗ੍ਹਾ ਬਣਾਈ ਜਾਂਦਾ ਕੋਈ, ਉਹਨਾਂ ਨੂੰ ਮਸ਼ੀਨ ਮਸੂਨ ਦਾ ਚਲੋ ਲਾਲਚ ਹੋ ਗਿਆ। ਮੁੰਡੇ ਸੀ ਉਹਦੇ ਦੋਸਤ ਨਾਲ ਤੇ ਉਹਨਾਂ ਨੇ ਭਰਤ ਪਾਉਣ ਨੂੰ ਫੋਨ ਕਰਤਾ। ਹਨੇਰੇ ਆਇਆ ਪਹਿਲਾਂ ਟਰੈਕਟ, ਪਹਿਲਾਂ ਪੇਪਰ ਦੇ ਕੇ ਆਇਆ, ਫਿਰ ਟਰੈਕਟ ਤੋਂ ਆਇਆ, ਫਿਰ ਹਨੇਰੇ ਆ ਕੇ ਪੈ ਗਿਆ। ਜਦੋਂ ਬਸ ਰੋਟੀ ਰੂਟੀ ਖਾ ਕੇ ਪਿਆ ਇਹਨੇ, ਫਿਰ ਕਿਸੇ ਮੁੰਡੇ ਨੂੰ ਫੋਨ ਕਰਤਾ, ਕਹਿੰਦਾ ਅੱਜ ਭਰਤ ਪਈ। ਫਿਰ 2:30 ਵਜੇ ਆ ਕੇ ਪਿਆ, 2:30 ਹੁਣ ਉੱਠ ਖੜਿਆ। ਹੁਣ ਫਿਰ ਮੁੰਡੇ ਨੂੰ ਫੋਨ ਕਰਤਾ, ਕਹਿੰਦਾ ਆ ਜਾ, ਮਿੱਟੀ ਚੱਕਣੀ ਆ ਕਹਿੰਦਾ ਤੂੰ, ਤੇ ਪਤਾ ਟਰੈਕਟ ਚਲਾਉਣਾ। ਹੁਣ ਫਿਰ ਭੱਜ ਗਿਆ। ਟਰੈਕਟ ਇੰਨਾ ਉਹ ਰਹਿੰਦਾ ਉਹਨੂੰ, ਜਮੇ ਨਹੀਂ ਆਕਦਾ ਟਰੈਕਟ ਤੇ ਤਾਂ ਉਹ ਪਤਾ ਟਰੈਕਟ ਤੇ ਤਾਂ ਉਹਨੂੰ ਦਿਨ ਰਾਤ ਬਿਠਾਈ ਰੱਖ ਜੇ ਤਾਂ ਨਹੀਂ ਉਹ ਆਕਦਾ ਟਰੈਕਟ ਤੇ। ਰਾਤ ਗਰਮੀ ਬਹੁਤ ਜ਼ਿਆਦਾ ਸੀ। ਮੈਂ ਪਹਿਲਾਂ ਇੱਧਰ ਪੈਂਦੀ ਹੁੰਦੀ ਪੱਖੇ ਥੱਲੇ, ਬੱਚੇ ਪੈਂਦੇ ਏਸੀ ਵਾਲੇ 'ਚ। ਹੁਣ ਰਾਤ ਮੈਂ ਵੀ ਏਸੀ ਵਾਲੇ 'ਚ ਪੈ ਗਈ, ਮੈਨੂੰ ਵੀ ਗਰਮੀ ਬਹੁਤ ਲੱਗੀ।
ਪਤਾ ਨਹੀਂ ਥੋੜਾ ਥੋੜਾ ਜਿਹਾ ਰੇਤਾ ਕਿੱਥੋਂ ਆਈ ਜਾਂਦਾ ਰਹਿੰਦਾ। ਮਾੜਾ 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 ਰੇਤਾ ਜਿਹਾ ਆਈ ਜਾਂਦਾ, ਪਤਾ ਨਹੀਂ ਕਿੱਥੋਂ ਦੀ। ਨਾ ਦੇਖੋ, ਪਰਦੇ ਪੁਰਦੇ ਲੱਗੇ ਹੋਏ ਨੇ ਸਾਰੇ, ਕਿਤੇ ਐ ਨਹੀਂ ਹੈਗਾ ਵੀ ਕਿਤੋਂ ਦੀ ਕੋਈ ਬਿੱਲ ਆ। ਘੱਟੋ ਘੱਟ ਆਪਣੀ ਕੋਠੀ ਖਾਊਗੀ 2 ਘੰਟੇ ਹੁਣ। 2 ਘੰਟੇ ਆਰਾਮ ਨਾਲ ਲੱਗ ਜਾਣਗੇ ਮੈਨੂੰ ਸਫਾਈ ਕਰਦੇ ਨੂੰ। ਤੇ ਚਲੋ ਆਪਾਂ ਸਫਾਈ ਸਫੂਈ ਕਰਕੇ ਨਾ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਝਾੜੂ ਝੂੜੂ ਕੱਢ ਦਈਏ, ਦਮ ਚੜ੍ਹ ਜਾਂਦਾ ਗਾ ਕੰਮ ਕਰਨੇ ਕਿਹੜਾ ਬਹੁਤ ਔਖੇ ਨੇ ਨਾ ਗਰਮੀ 'ਚ। ਅੱਗੇ ਸਾਫ ਸਫਾਈਆਂ ਦਾ ਨਹੀਂ ਸੀ ਹੁੰਦਾ, ਹੁਣ ਸਾਫ ਸਫਾਈਆਂ ਦਾ ਬਹੁਤ ਜ਼ਿਆਦਾ ਕੰਮ ਚੱਲ ਰਿਹਾ। ਅੱਗੇ ਭੈਣਾਂ ਨੂੰ ਖੇਤਾਂ ਖੂਤਾਂ ਦਾ ਵੱਧ ਹੁੰਦਾ ਨਾ, ਖੇਤ ਬੰਨੇ, ਹੁਣ ਉਹ ਚੀਜ਼ ਤਾਂ ਹੈ ਨਹੀਂ ਆਪਾਂ ਨੂੰ ਖੇਤਾਂ ਖੂਤਾਂ ਵਾਲਾ ਤਾਂ। ਚਲੋ ਨਾ ਹੁਣ ਇੰਨਾ ਕੁ ਬਲੌਗ ਹੀ ਬਣਾਉਂਗੀ ਮੈਂ। ਹੁਣ ਮੈਨੂੰ ਲੱਗੂ 1.5-2 ਘੰਟਾ ਤੇ ਆਪਾਂ ਫੇਰ ਮਿਲਦੇ ਹਾਂ। ਸਾਫ ਸਫਾਈਆ ਕਰ ਲਈ, ਝਾੜ ਚੜਾਈ ਆ, ਫਿਰ ਮਿਲਾਂਗੇ ਆਪਾਂ ਬਾਅਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।